ਹਾਂ, ਦੇਖੋ, ਸਿਆਣਿਆਂ ਦੇ ਚੱਕਰ 'ਚ ਨਾ ਪਈਓ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ। ਹਾਂ, ਦੇਖੋ, ਇੱਥੇ ਤੁਸੀਂ ਭਾਵੇਂ ਮੇਰੇ ਕੋਲ ਨਾ ਆਓ, ਉੱਥੇ ਨੇੜੇ ਗੁਰਦੁਆਰਾ ਸਾਹਿਬ ਜਾਈ ਜਾਓ, ਠੀਕ ਹੈ ਨਾ? ਤੁਹਾਨੂੰ ਮੈਂ ਮੂਲ ਮੰਤਰ ਨਾਲ ਜੋੜਨਾ, ਗੁਰੂ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ, ਉੱਥੇ ਜੁੜ ਜਾਓ। ਤੁਹਾਡੇ ਸਿਰ ਤੇ ਵੀ ਜਾਪ ਕੀਤਾ ਮੂਲ ਮੰਤਰ ਦਾ ਪਹਿਲੀ ਪੌੜੀ ਦਾ। ਬਸ ਜਿੰਨਾ ਆਪਾਂ ਇਹਨਾਂ ਦੇ ਚੱਕਰਾਂ 'ਚ ਪਵਾਂਗੇ, ਓਨੇ ਵਹਿਮਾਂ ਭਰਮਾਂ 'ਚ ਪਾਈ ਜਾਣਗੇ, ਆਪਣਾ ਸਮਾਂ ਖਰਾਬ ਹੋਏਗਾ। ਆਪਾਂ ਸਮਾਂ ਨਾ ਖਰਾਬ ਕਰੀਏ। ਆਪਾਂ ਸੰਸਾਰ ਤੇ ਆਏ ਹਾਂ ਨਾਮ ਜਪਣ ਵਾਸਤੇ। ਮਹਾਂਪੁਰਖ ਨਾਲ ਜੁੜਨ ਦਾ ਇੱਕੋ ਇੱਕ ਮਨੋਰਥ ਹੁੰਦਾ, ਨਾਮ ਜਪਣਾ। ਹਾਂਜੀ, ਰਾਮ ਜੀ ਦਾਤਾ ਮੁਕਤ ਕਾ ਸੰਤ ਜਪਾਵੇ ਨਾਮ। ਜੇ ਤੁਸੀਂ ਸਾਡੇ ਕੋਲ ਆ ਕੇ ਨਾਮ ਨਾ ਜਪਣ ਲੱਗੇ, ਵਹਿਮਾਂ ਭਰਮਾਂ 'ਚ ਪੈ ਗਏ, ਸਾਡਾ ਵੀ ਆਉਣਾ ਸਫਲ ਨਹੀਂ ਹੋਣਾ, ਠੀਕ ਹੈ ਨਾ? ਇਸ ਕਰਕੇ ਤੁਸੀਂ ਮੂਲ ਮੰਤਰ ਨਾਲ ਜੁੜੋ, ਗੁਰੂ ਨਾਨਕ ਸਾਹਿਬ ਨਾਲ ਜੁੜੋ। ਜਦੋਂ ਹਾਥੀ ਦੀ ਪੁਕਾਰ ਸੁਣ ਕੇ ਮਹਾਰਾਜ ਆ ਸਕਦੇ, ਆਪਾਂ ਤਾਂ ਬੰਦੇ ਆ, ਆਪਣੀ ਪੁਕਾਰ ਕਿਉਂ ਨਹੀਂ ਸੁਣਨਗੇ? ਮੂਲ ਮੰਤਰ ਨਾਲ ਜੁੜੀਏ ਆਪਾਂ ਤੇ ਮਹਾਰਾਜ ਅੱਗੇ ਕਹੋ ਵੀ ਸੱਚੇ ਪਾਤਸ਼ਾਹ, ਜੋ ਵੀ ਭੁੱਲ ਚੁੱਕ ਹੋਈ ਖੇਮਾ ਬਖਸ਼ੋ, ਕਰਮ ਰੋਗ ਹੁੰਦਾ ਹੈ, ਜਾਪ ਕਰਤਾ। ਬਸ ਮੂਲ ਮੰਤਰ ਨਾਲ ਜੁੜੋ। ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਵੇਰੇ ਸ਼ਾਮ ਜਦੋਂ ਵੀ ਟਾਈਮ ਲੱਗੇ ਦਰਸ਼ਨ ਕਰੋ, ਸਿਆਣਿਆਂ ਕੋਲ ਨਾ ਜਾਓ।
ਨਹੀਂ ਜੀ, ਹੁਣ ਮੈਂ
ਕਿਸੇ ਨੇ ਕਿਸੇ ਨੇ ਨਾ ਪੀਰਾਂ ਫਕੀਰਾਂ ਦੇ ਜਾਓ, ਨਾ ਸਿਆਣਿਆਂ ਕੋਲ ਜਾਓ, ਕਿਸੇ ਨੇ ਕੁਝ ਨਹੀਂ ਦੇਣਾ, ਦੇਣਾ ਗੁਰੂ ਗ੍ਰੰਥ ਸਾਹਿਬ ਨੇ। ਮਾੜਾ ਨਹੀਂ ਆਪਾਂ ਕਿਸੇ ਨੂੰ ਕਹਿੰਦੇ, ਪਰ ਮੈਂ ਤੁਹਾਡੀ ਟੇਕ ਭਰੋਸਾ ਬਣਾਉਣਾ ਚਾਹੁੰਦਾ ਵੀ ਮੱਖਣ ਸ਼ਾਹ ਵਾਲਾ ਕੰਮ ਨਾ ਹੋਵੇ ਆਪਣੇ ਨਾਲ। ਹਾਂਜੀ, ਉਹ ਤਾਂ ਗੁਰੂ ਲੱਭਣਾ ਪੈ ਗਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਹੁਣ ਤਾਂ ਗੁਰੂ ਆ ਲੱਭ ਗਿਆ ਆਪਾਂ ਨੂੰ, ਹੁਣ ਆਪਾਂ ਮੰਨਣਾ ਗੁਰੂ ਗੁਰੂ ਗ੍ਰੰਥ ਸਾਹਿਬ ਜਗ੍ਹਾ ਜਗ੍ਹਾ ਮਹਾਰਾਜ ਦਾ ਪ੍ਰਕਾਸ਼ ਹੈ। ਹੁਣ ਤਾਂ ਬਸ ਆਪਾਂ।